ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Punjabi real news, ਜਿੱਥੇ ਹਰ ਦਿਨ ਮਿਲਦੀਆਂ ਨੇ ਸੱਚੀਆਂ ਤੇ ਖਰੀਆਂ ਖਬਰਾਂ। ਅੱਜ 6 July 2025 ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਤੁਸੀਂ ਵੀ ਅਖੀਰ ਤੱਕ ਜ਼ਰੂਰ ਜੁੜੇ ਰਹੋ। ਪਹਿਲੀ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਭਗਵੰਤ ਮਾਨ ਦੀ ਵੱਡੀ ਘੋਸ਼ਣਾ, ਪੰਜਾਬ ਵਿੱਚ ਨਵੇਂ ਉਦਯੋਗ ਲੈ ਕੇ ਆ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਦੌਰਾਨ ਐਲਾਨ ਕੀਤਾ ਕਿ ਰਾਜ ਵਿੱਚ ਪੰਜ ਨਵੇਂ ਇੰਡਸਟਰੀਅਲ ਜ਼ੋਨ ਬਣਾਏ ਜਾਣਗੇ। ਇਹ ਜ਼ੋਨ ਖਾਸ ਤੌਰ 'ਤੇ ਰੁਜ਼ਗਾਰ ਵਧਾਉਣ ਅਤੇ ਨੌਜਵਾਨਾਂ ਨੂੰ ਸਥਾਨਕ ਰੁਜ਼ਗਾਰ ਦੇਣ ਲਈ ਬਣਾਏ ਜਾਣਗੇ। ਮਾਨ ਨੇ ਕਿਹਾ, ਪੰਜਾਬ ਦੇ ਨੌਜਵਾਨਾਂ ਨੂੰ ਹੋਣ ਨਹੀਂ ਦੇਵਾਂਗੇ ਬੇਰੁਜ਼ਗਾਰੀ ਦੀ ਮਾਰ, ਆਉਂਦੇ 2 ਸਾਲਾਂ ਵਿੱਚ 50,000 ਨਵੇਂ ਨੌਕਰੀਆਂ ਬਣਾਈਆਂ ਜਾਣਗੀਆਂ। ਇਹ ਐਲਾਨ ਬਠਿੰਡਾ, ਮੋਗਾ, ਅੰਮ੍ਰਿਤਸਰ, ਰੋਪੜ ਅਤੇ ਮਾਨਸਾ ਜ਼ਿਲ੍ਹਿਆਂ ਲਈ ਕੀਤਾ ਗਿਆ ਹੈ। ਦੂਜੀ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਨਵੀਂ ਰਣਨੀਤੀ ਨਾਲ ਚੋਣ ਮੈਦਾਨ 'ਚ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਵੀ ਅੱਜ ਪੰਜਾਬ ਦੀ ਰਾਜਨੀਤੀ ਵਿੱਚ ਹਲਚਲ ਮਚਾ ਦਿੱਤੀ। ਉਹਨਾਂ ਨੇ ਐਲਾਨ ਕੀਤਾ ਕਿ ਉਹ 2027 ਦੀਆਂ ਚੋਣਾਂ ਲਈ ਆਪਣੀ ਹਲਕੇ ਤਬਦੀਲ ਕਰ ਸਕਦੇ ਨੇ। ਉਹ ਕਹਿੰਦੇ ਨੇ, ਹੁਣ ਪੰਜਾਬ ਵਿੱਚ ਪਰਿਵਰਤਨ ਦੀ ਲੋੜ ਹੈ, ਨਵੇਂ ਅੰਦਾਜ਼ ਨਾਲ ਚੋਣਾਂ ਵਿੱਚ ਜਾਵਾਂਗੇ। ਪਾਰਟੀ ਸਰੋਤਾਂ ਮੁਤਾਬਕ ਮਜੀਠੀਆ ਅਕਾਲੀ ਦਲ ਨੂੰ ਨਵੇਂ ਚਿਹਰੇ, ਨਵੀਆਂ ਤਕਨੀਕਾਂ ਅਤੇ ਨਵੀਆਂ ਉਮੀਦਾਂ ਨਾਲ ਰੀਲਾਂਚ ਕਰਨ ਦੀ ਯੋਜਨਾ ਨੇ। ਤੀਜੀ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ CM ਮਾਨ ਵੱਲੋਂ ਵਿਦਿਆਰਥੀਆਂ ਲਈ ਮੁਫਤ IAS coaching scheme. Bhagwant Mann ਸਰਕਾਰ ਨੇ ਅੱਜ ਇੱਕ ਹੋਰ ਵੱਡੀ ਸਕੀਮ ਦੀ ਸ਼ੁਰੂਆਤ ਕੀਤੀ ਹੈ, ਪੰਜਾਬ IAS ਉਮੀਦਵਾਰ ਸਕੀਮ। ਇਹ ਸਕੀਮ ਤਹਿਤ ਸਰਕਾਰ ਹਜ਼ਾਰਾਂ ਵਿਦਿਆਰਥੀਆਂ ਨੂੰ ਮੁਫਤ ਕੋਚਿੰਗ ਦੇਵੇਗੀ, ਜੋ UPSC ਦੀ ਤਿਆਰੀ ਕਰ ਰਹੇ ਨੇ। ਇਸ ਦਾ ਉਦੇਸ਼ ਪਿਛੜੇ ਹਿੱਸਿਆਂ ਦੇ ਟੈਲੈਂਟ ਨੂੰ ਮੌਕਾ ਮਿਲੇ। ਚੌਥੀ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬ 'ਚ ਪਾਣੀ ਸੰਕਟ 'ਤੇ ਨਵੀਂ ਨੀਤੀ। ਪੰਜਾਬ 'ਚ ਪਾਣੀ ਦੀ ਘਾਟ ਨੂੰ ਲੈ ਕੇ ਸਰਕਾਰ ਨੇ ਸਮਰ ਵਾਟਰ ਐਕਸ਼ਨ ਪਲਾਨ 2025 ਵਿੱਚ ਲਾਗੂ ਕੀਤਾ ਹੈ। ਮੁੱਖ ਮੰਤਰੀ ਨੇ ਕਿਹਾ, ਹਰ ਪਿੰਡ 'ਚ ਪਾਣੀ ਸੰਭਾਲਣ ਲਈ ਰੇਨ ਵਾਟਰ ਹਾਰਵੈਸਟਿੰਗ ਲਾਜ਼ਮੀ ਹੋਵੇਗੀ। ਅਗਲੇ ਹਫ਼ਤੇ ਤੋਂ ਹਰ ਬਲਾਕ ਵਿੱਚ ਕੈਂਪ ਲੱਗਣਗੇ, ਜਿਸ ਵਿੱਚ ਲੋਕਾਂ ਨੂੰ ਤਰਕੀਬਾਂ ਸਿਖਾਈਆਂ ਜਾਣਗੀਆਂ। ਪੰਜਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬ ਵਿਧਾਨ ਸਭਾ ਸੱਤਰ, ਵਿਪੱਖ ਦਾ ਹੰਗਾਮਾ। ਅੱਜ ਚੰਡੀਗੜ੍ਹ ਵਿਧਾਨ ਸਭਾ 'ਚ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ। ਬਿਕਰਮ ਮਜੀਠੀਆ ਅਤੇ ਕਾਂਗਰਸ ਦੇ ਆਗੂ ਨੇ ਮਿਲ ਕੇ ਸਸਤੇ ਅੰਨ, ਨੌਕਰੀਆਂ ਅਤੇ ਸਿੱਖਿਆ ਨੀਤੀ 'ਤੇ ਵੱਡੇ ਸਵਾਲ ਖੜ੍ਹੇ ਕੀਤੇ।
ਛੇਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਕੈਨੇਡਾ ਵੱਲੋਂ ਨਵੀਂ ਵੀਜ਼ਾ ਪ੍ਰੋਸੈਸਿੰਗ ਅਪਡੇਟ। ਜੁਲਾਈ 2025 ਤੋਂ ਵਿਜ਼ਿਟਰ ਵੀਜ਼ੇ ਦੀ ਪ੍ਰੋਸੈਸਿੰਗ ਟਾਈਮ 30 ਦਿਨ ਹੋ ਗਈ ਹੈ। ਸੰਗਰੂਰ 'ਚ ਪੰਜ ਨਵੇਂ ਸਕੂਲ ਬਣਨ ਦਾ ਐਲਾਨ। ਸਰਕਾਰ ਵੱਲੋਂ ਸਰਕਾਰੀ ਸਕੂਲਾਂ ਨੂੰ ਆਧੁਨਿਕ ਬਣਾਉਣ ਦੀ ਯੋਜਨਾ ਸ਼ੁਰੂ। ਪੰਜਾਬ ਯੂਥ ਲਈ ਨਵਾਂ ਸਟਾਰਟਅੱਪ ਮਿਸ਼ਨ ਲਾਂਚ। ਉਡਾਨ ਪੰਜਾਬ ਯੋਜਨਾ ਤਹਿਤ ਹਰ ਜ਼ਿਲ੍ਹੇ 'ਚ ਨਵੇਂ ਸਟਾਰਟਅੱਪ ਹੱਬ ਬਣਨਗੇ। ਲੁਧਿਆਣੇ 'ਚ ਡਰੱਗਜ਼ 'ਤੇ ਵੱਡੀ ਕਾਰਵਾਈ, 3 ਕਿਲੋ ਹੈਰੋਇਨ ਸਮੇਤ ਪੰਜ ਨਸ਼ਾ ਤਸਕਰ ਕਾਬੂ। ਕਿਸਾਨਾਂ ਦੀ ਸਰਕਾਰ ਨਾਲ ਮੁਲਾਕਾਤ, MSP ਦੀ ਗਰੰਟੀ ਤੇ ਕਾਨੂੰਨੀ ਧਾਰਾ ਬਾਰੇ ਚਰਚਾ। ਮਹਿਲਾਵਾਂ ਲਈ ਮੁਫ਼ਤ ਸੈਨੇਟਰੀ ਪੈਡ ਸਕੀਮ ਦਾ ਐਲਾਨ। ਜੁਲਾਈ 15 ਤੋਂ ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਲਾਗੂ ਹੋਵੇਗੀ। CM ਮਾਨ ਨੇ ਦੇਖਣਗੇ ਸਰਕਾਰੀ ਸਕੂਲਾਂ ਦੀ ਲਾਈਵ CCTV feed. Transparency ਵਧਾਉਣ ਲਈ ਐਜੂਕੇਸ਼ਨ ਡਿਪਾਰਟਮੈਂਟ ਨੂੰ ਨਵਾਂ ਪੋਰਟਲ ਮਿਲਿਆ। ਸੱਤਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਭਗਵੰਤ ਮਾਨ ਵਿਰੁੱਧ ਨਵੀਂ ਚੁਣੌਤੀ। ਆਮ ਆਦਮੀ ਪਾਰਟੀ ਦੇ ਅੰਦਰੋਂ ਹੀ ਕਈ MLA Bhagwant Mann ਦੇ ਨੇਤਰਤਵ ਤੋਂ ਨਾਰਾਜ਼ ਨੇ। ਮਾਨ ਨੇ ਅੱਜ ਕਿਹਾ, "ਜਿਨ੍ਹਾਂ ਨੂੰ ਸਮੱਸਿਆ ਹੈ, ਉਹ ਮੇਰੇ ਕੋਲ ਆ ਕੇ ਗੱਲ ਕਰਨ, ਮੀਡੀਆ ਰਾਹੀਂ ਨਹੀਂ।" ਇਸ ਬਿਆਨ ਨੇ ਇੱਕ ਵਾਰ ਫਿਰ ਹਲਚਲ ਮਚਾ ਦਿੱਤੀ। ਅੱਠਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਮਜੀਠੀਏ ਦੀ ਨਵੀਂ ਰਣਨੀਤੀ, ਨੌਜਵਾਨਾਂ ਨੂੰ ਲੈ ਕੇ ਨਜ਼ਰ। ਮਜੀਠੀਏ ਨੇ ਯੂਥ ਮੈਨੀਫੈਸਟੋ ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ, "ਜੇ ਅਸੀਂ ਨੌਜਵਾਨਾਂ ਨੂੰ ਸਥਿਰ ਨਾ ਕੀਤਾ ਤਾਂ ਭਵਿੱਖ ਖਤਰੇ 'ਚ ਪੈ ਜਾਵੇਗਾ।" ਉਹਨਾਂ ਨੇ ਕਿਸਾਨ, ਮਜ਼ਦੂਰ ਅਤੇ ਨੌਜਵਾਨਾਂ ਲਈ ਤਿੰਨ ਵੱਖ-ਵੱਖ ਯੋਜਨਾਵਾਂ ਦਾ ਐਲਾਨ ਕੀਤਾ। ਨੌਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ CM Mann versus Captain Amarinder, ਵਧੀ ਰਾਜਨੀਤਿਕ ਤਿੱਖੜਤਾ। ਹੁਣ ਭਗਵੰਤ ਮਾਨ ਦੀ ਸਰਕਾਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ 3 ਸਾਲ 'ਚ ਨਾ ਹੀ ਵਾਅਦੇ ਪੂਰੇ ਕੀਤੇ ਤੇ ਨਾ ਹੀ ਪੰਜਾਬ ਬਚਾਇਆ। CM ਮਾਨ ਨੇ ਇਸ ਦਾ ਤਿੱਖਾ ਜਵਾਬ ਦਿੰਦਿਆਂ ਕਿਹਾ, "ਜੇ ਤੁਸੀਂ ਬਚਾ ਲਿਆ ਹੁੰਦਾ ਤਾਂ ਅਸੀਂ ਆਉਂਦੇ ਹੀ ਨਾ।" ਇਸ ਨੇ ਦੋਨੋਂ ਪੱਖਾਂ ਵਿਚਕਾਰ ਹਲਚਲ ਵਧਾ ਦਿੱਤੀ ਹੈ, ਜਿਸ ਕਰਕੇ ਰਾਜਨੀਤਿਕ ਤਪਸ਼ ਹੋਰ ਗਹਿਰੀ ਹੋ ਰਹੀ ਹੈ। 10ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬ ਤੋਂ ਵਿਦੇਸ਼ ਜਾਣ ਵਾਲੇ ਨੌਜਵਾਨ, ਸਟੱਡੀ ਵੀਜ਼ੇ 'ਚ ਨਵੀਂ ਪਾਬੰਦੀ। ਕੈਨੇਡਾ ਸਰਕਾਰ ਵੱਲੋਂ ਸਟੱਡੀ ਵੀਜ਼ੇ 'ਚ ਨਵੇਂ ਲਿਮਿਟ ਲਾਗੂ ਕੀਤੇ ਗਏ ਹਨ, ਜਿਸ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨ ਚਿੰਤਿਤ ਹੋ ਗਏ ਨੇ। ਜੁਲਾਈ ਤੋਂ ਨਵੇਂ DLI college 'ਚ ਸਟੱਡੀ ਪਰਮਿਟ ਇਸ਼ੂ ਰੁਕ ਸਕਦੇ ਨੇ।
ਪੰਜਾਬ ਦੇ ਇਮੀਗ੍ਰੇਸ਼ਨ ਐਡਵਾਈਜ਼ਰ ਨੇ ਕਿਹਾ, ਹੁਣ ਜੈਨੂਅਨ ਸਟੂਡੈਂਟਸ ਲਈ ਵੀਜ਼ਾ ਲੈਣਾ ਔਖਾ ਹੋ ਗਿਆ ਹੈ। CM ਮਾਨ ਨੇ ਵੀ ਇਸ ਵਿਸ਼ੇ ਤੇ ਦਿੱਲੀ ਜਾਣ ਦੀ ਤਿਆਰੀ ਕੀਤੀ ਹੈ। 11ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਬਠਿੰਡੇ 'ਚ ਵਾਪਰੀ ਗੰਭੀਰ ਹਾਦਸਾ। ਬਠਿੰਡੇ ਜ਼ਿਲ੍ਹੇ ਦੇ ਨਜ਼ਦੀਕੀ ਪਿੰਡਾਂ ਵਿੱਚ ਇੱਕ ਟਰੈਕਟਰ ਨੇ ਸਕੂਲ ਵੈਨ ਨੂੰ ਟੱਕਰ ਮਾਰੀ। ਤਿੰਨ ਬੱਚਿਆਂ ਦੀ ਮੌਤ ਹੋ ਗਈ ਤੇ ਸੱਤ ਬੱਚੇ ਜ਼ਖਮੀ ਹੋ ਗਏ। ਸੂਬਾ ਸਰਕਾਰ ਨੇ ਜ਼ਖਮੀਆਂ ਲਈ ਮੁਆਵਜ਼ਾ ਘੋਸ਼ਿਤ ਕੀਤਾ। 10 ਲੱਖ ਮਰਹੂਮ ਬੱਚਿਆਂ ਦੇ ਪਰਿਵਾਰਾਂ ਨੂੰ ਮੁਫ਼ਤ ਇਲਾਜ PGI 'ਚ ਜ਼ਖਮੀਆਂ ਲਈ। 12ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਮਜੀਠੀਏ ਦੇ ਹਮਲਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਨਵੀਂ ਰਣਨੀਤੀ। ਬਿਕਰਮ ਮਜੀਠੀਆ ਵੱਲੋਂ ਹਮਲਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਅੰਦਰੂਨੀ ਤੌਰ ਤੇ ਇੱਕ ਮੀਟਿੰਗ ਰੱਖੀ, ਜਿਸ 'ਚ ਇਹ ਨਵੇਂ ਫੈਸਲੇ ਲਏ ਗਏ। ਸੋਸ਼ਲ ਮੀਡੀਆ ਤੇ ਮਜੀਠੀਏ ਦੇ ਬਿਆਨਾਂ ਦਾ ਜਵਾਬ ਫੌਰੀ। ਨਵੀਆਂ ਵਿਧਾਨ ਸਭਾ ਸੀਟਾਂ ਤੇ ਆਮ ਆਦਮੀ ਪਾਰਟੀ ਨੇ ਲੋਕਲ ਲੀਡਰ ਤਿਆਰ ਕਰਨੇ। 13ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬ ਦੇ ਕਿਸਾਨਾਂ ਦੀ ਸੰਘਰਸ਼ ਮੀਟਿੰਗ। ਅੱਜ ਬਠਿੰਡੇ 'ਚ ਹੋਈ ਸੰਯੁਕਤ ਕਿਸਾਨ ਮੋਰਚਾ ਦੀ ਬੈਠਕ, ਜਿੱਥੇ MSP ਦੀ ਗਰੰਟੀ ਅਤੇ ਫਸਲਾਂ ਦੇ ਮੁਆਵਜ਼ੇ ਤੇ ਸਰਕਾਰ ਨੂੰ 15 ਜੁਲਾਈ ਤੱਕ ਅਲਟੀਮੇਟਮ ਦਿੱਤਾ ਗਿਆ। ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਦਿੱਲੀ ਚੱਲੋ ਮੁਹਿੰਮ ਫਿਰ ਸ਼ੁਰੂ ਕਰਾਂਗੇ: ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। 14ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬੀ ਗਾਇਕਾਂ ਤੇ ਫਿਲਮ ਇੰਡਸਟਰੀ 'ਚ ਨਵੀਆਂ ਰਾਜਨੀਤਿਕ ਲੀਕਾਂ। ਪੰਜਾਬੀ ਗਾਇਕ ਰਣਜੀਤ ਬਾਵੇ ਨੇ ਅੱਜ ਇੱਕ ਖੁਲਾਸਾ ਕੀਤਾ ਕਿ ਉਹਨਾਂ ਨੂੰ ਇੱਕ ਰਾਜਨੀਤਿਕ ਪਾਰਟੀ 'ਚ ਸ਼ਾਮਿਲ ਹੋਣ ਦਾ ਆਫਰ ਆਇਆ ਸੀ, ਪਰ ਉਹਨਾਂ ਨੇ ਇਨਕਾਰ ਕਰ ਦਿੱਤਾ। ਸਾਡੀ ਆਵਾਜ਼ ਲੋਕਾਂ ਦੀ ਆਵਾਜ਼ ਹੈ, ਨਾ ਕਿ ਕਿਸੇ ਪਾਰਟੀ ਦੀ। ਇਹ ਗੱਲ ਰਣਜੀਤ ਬਾਵੇ ਦੇ ਵੱਲੋਂ ਕਹੀ ਗਈ। 15ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਭਗਵੰਤ ਮਾਨ ਦੀ ਡਿਜੀਟਲ ਪੰਜਾਬ ਮੁਹਿੰਮ। ਸਰਕਾਰ ਨੇ ਡਿਜੀਟਲ ਪੰਜਾਬ 2025 ਮੁਹਿੰਮ ਤਹਿਤ ਈ-ਗਵਰਨੈਂਸ ਪੋਰਟਲਜ਼ ਸ਼ੁਰੂ ਕੀਤੇ। Online complaint portals, RTI status checker, school admission app। CM Mann ਕਹਿੰਦੇ ਨੇ, ਹੁਣ ਲੋਕ ਸਰਕਾਰ ਦੇ ਨਜ਼ਦੀਕ ਹੋਣਗੇ ਇੱਕ ਕਲਿੱਕ ਤੇ। 16ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਮਜੀਠੀਏ ਦੇ ਇਸ਼ਾਰੇ ਤੇ ਨਵਾਂ ਯੂਥ ਮੈਨੀਫੈਸਟੋ।
ਮਜੀਠੀਏ ਨੇ ਯੂਥ ਮੈਨੀਫੈਸਟੋ ਦਾ ਪਹਿਲਾ ਡਰਾਫਟ ਵੀ ਜਾਰੀ ਕੀਤਾ। ਨਵੇਂ ਸਕਿੱਲ ਸੈਂਟਰਜ਼, ਨਸ਼ਾ ਮੁਕਤੀ ਕੈਂਪ, ਯੂਥ ਸਪੋਰਟਸ ਫੰਡ 100 ਕਰੋੜ। ਉਹਨਾਂ ਨੇ ਮੁੱਖ ਮੰਤਰੀ ਮਾਨ ਨੂੰ ਚੁਣੌਤੀ ਦਿੱਤੀ ਕਿ ਉਹ ਵੀ ਆਪਣੇ ਨੌਜਵਾਨਾਂ ਲਈ ਵਿਜ਼ਨ ਪੇਸ਼ ਕਰਨ। 17ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਵਿਦਿਆਰਥੀਆਂ ਦੇ ਖਿਲਾਫ ਫੇਕ ਏਜੰਟ ਧੰਦਾ। ਚੰਡੀਗੜ੍ਹ 'ਚ ਇਮੀਗ੍ਰੇਸ਼ਨ ਫੰਡ ਰਿੰਗ ਬੇਨਕਾਬ, ਤਿੰਨ ਏਜੰਟਸ ਗ੍ਰਿਫਤਾਰ, ਜੋ ਫੇਕ ਆਫਰ ਲੈਟਰਜ਼ ਦੇ ਕੇ ਵੀਜ਼ਾ ਲਾ ਰਹੇ ਸੀ। ਪੰਜਾਬ ਸਰਕਾਰ ਨੇ ਕਿਹਾ, ਏਜੰਟਾਂ ਦੀ ਜਾਂਚ ਲਈ ਹਰੇਕ ਜ਼ਿਲ੍ਹੇ ਵਿੱਚ ਵਿਸ਼ੇਸ਼ ਟੀਮ ਬਣਾਈ ਜਾਵੇਗੀ। 18ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਲੁਧਿਆਣੇ ਤੋਂ ਕੈਨੇਡਾ ਚੱਲੇ ਪਰਿਵਾਰ ਦੀ ਟ੍ਰੈਜਡੀ। ਲੁਧਿਆਣਾ ਦਾ ਇੱਕ ਪਰਿਵਾਰ ਜੋ ਕੈਨੇਡਾ ਵਿੱਚ 5 ਸਾਲ ਪਹਿਲਾਂ ਗਿਆ ਸੀ, ਸਨੋ ਐਕਸੀਡੈਂਟ ਦੌਰਾਨ ਦੋ ਜਾਣੇ ਜਾਨ ਤੋਂ ਹੱਥ ਧੋ ਬੈਠੇ। CM ਮਾਨ ਨੇ ਟਵੀਟ ਕਰਕੇ ਦੁੱਖ ਪ੍ਰਗਟਾਇਆ। 19ਵੀਂ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ ਪੰਜਾਬ ਪੁਲਿਸ ਨੇ ਹਥਿਆਰ ਤਸਕਰ ਗਿਰੋਹ ਫੜਿਆ। ਮੋਹਾਲੀ 'ਚ 12 ਹਥਿਆਰਾਂ ਸਮੇਤ ਤਿੰਨ ਲੋਕ ਗ੍ਰਿਫਤਾਰ। ਪੰਜਾਬ 'ਚ ਕਈ ਨਕੀਲੇ ਹਥਿਆਰ ਰਾਜਸਥਾਨ ਰਾਹੀਂ ਆ ਰਹੇ ਹਨ। DGP ਨੇ ਕਿਹਾ, NIA ਨਾਲ ਮਿਲ ਕੇ ਵੱਡੀ ਕਾਰਵਾਈ ਹੋ ਰਹੀ ਹੈ। 20ਵੀਂ ਤੇ ਆਖਰੀ ਖਬਰ ਵੱਲ ਧਿਆਨ ਦਿੰਦੇ ਹੋਏ ਦੱਸਦੇ ਹਾਂ ਕਿ CM ਮਾਨ ਦੀ ਪੰਜਾਬੀ ਮਾਧਿਅਮ ਮੁਹਿੰਮ। ਅਗਸਤ ਤੋਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੰਜਾਬੀ ਵਿੱਚ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ ਪੜ੍ਹਾਈ ਜਾਣੀ ਸ਼ੁਰੂ ਹੋਵੇਗੀ। ਪਹਿਲੀ ਵਾਰ ਨੀਟ ਦੀ ਤਿਆਰੀ ਪੰਜਾਬੀ ਵਿੱਚ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਦੇਖਣ ਲਈ। ਹੁਣ ਅਸੀਂ ਕੱਲ੍ਹ ਮਿਲਾਂਗੇ ਹੋਰ ਨਵੀਆਂ ਤੇ ਧਮਾਕੇਦਾਰ ਖਬਰਾਂ ਨਾਲ।